ਆਟੋ ਅਤੇ ਈ ਰਿਕਸ਼ਾ ਚਾਲਕਾਂ ਤੇ ਬਠਿੰਡਾ ਟਰੈਫਿਕ ਪੁਲਿਸ ਨੇ ਕੱਸਿਆ ਸ਼ਿਕੰਜਾ। ਹੁਣ ਸੜਕਾਂ ਤੇ ਨਹੀਂ ਚੱਲਣਗੇ ਬਿਨਾਂ ਨੰਬਰ ਅਤੇ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ ਆਟੋ ਅਤੇ ਈ ਰਿਕਸ਼ਾ। ਪੁਲਿਸ ਨੇ ਦਿੱਤੀ 5 ਦਿਨਾਂ ਦੀ ਚੇਤਾਵਨੀ ਅਤੇ ਕੁਝ ਈ ਰਿਕਸ਼ਾ ਕੀਤੇ ਇਹਨਾਂ ਵੱਲੋਂ ਬੰਦ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਆਟੋ ਅਤੇ ਈ ਰਿਕਸ਼ਾ ਚਾਲਕਾਂ ਨੂੰ ਜਿੱਥੇ ਬਠਿੰਡਾ ਪੁਲਿਸ ਵੱਲੋਂ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕੋਈ ਵੀ ਵਿਅਕਤੀ ਬਿਨਾਂ ਨੰਬਰ ਪਲੇਟ ਤੋਂ ਈ ਰਿਕਸ਼ਾ ਬਾਜ਼ਾਰ ਦੇ ਵਿੱਚ ਨਾ ਲੈ ਕੇ ਆਵੇ ਜਾਂ ਆਟੋ ਰਿਕਸ਼ਾ ਬਾਜ਼ਾਰ ਦੇ ਵਿੱਚ ਨਾ ਲੈ ਕੇ ਆਵੇ, ਲੇਕਿਨ ਇਹ ਨਹੀਂ ਸੁਧਰੇ ਤਾਂ ਹੁਣ ਬਠਿੰਡਾ ਪੁਲਿਸ ਵੱਲੋਂ ਸਖਤੀ ਕਰ ਦਿੱਤੀ ਗਈ ਹੈ। ਭਾਵੇਂ ਬੀਤੀ ਕੱਲ੍ਹ ਡੀਐਸਪੀ ਟਰੈਫਿਕ ਮਨਜੀਤ ਸਿੰਘ ਵੱਲੋਂ ਇਹਨਾਂ ਸਾਰਿਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਅਤੇ ਇਹਨਾਂ ਨੂੰ 5 ਦਿਨਾਂ ਦੀ ਚੇਤਾਵਨੀ ਜਿਹੜੀ ਉਹ ਦਿੱਤੀ ਗਈ, ਲੇਕਿਨ ਅੱਜ ਬਠਿੰਡਾ ਟਰੈਫਿਕ ਪੁਲਿਸ ਦੇ ਇੰਚਾਰਜ ਮੇਜਰ ਸਿੰਘ ਵੱਲੋਂ ਬਠਿੰਡਾ ਦੇ ਲਿਬਰਟੀ ਚੌਂਕ ਵਿਖੇ ਨਾਕਾ ਲਗਾ ਕੇ ਈ ਰਿਕਸ਼ਾ ਅਤੇ ਆਟੋ ਰਿਕਸ਼ੇ ਨੇ ਜਿਹੜੇ ਉਹ ਚੈੱਕ ਕੀਤੇ ਗਏ। ਜਿਨ੍ਹਾਂ ਦੇ ਕੋਲ ਕਿਸੇ ਤਰ੍ਹਾਂ ਦੇ ਕੋਈ ਡਾਕੂਮੈਂਟ ਨਹੀਂ ਸੀ, ਉਹਨਾਂ ਨੂੰ ਇਹਨਾਂ ਵੱਲੋਂ ਜਿੱਥੇ ਚਲਾਨ ਕੱਟੇ ਗਏ, ਉੱਥੇ ਹੀ ਨਾਲ ਕੁਝ ਈ ਰਿਕਸ਼ਾ ਇਹਨਾਂ ਵੱਲੋਂ ਬੌਂਡ ਵੀ ਕੀਤੇ ਗਏ, ਕਿਉਂਕਿ ਲੰਬਾ ਸਮਾਂ ਹੋ ਗਿਆ ਇਹਨਾਂ ਨੂੰ ਈ ਰਿਕਸ਼ਾ ਲਿਆਂ ਨੂੰ, ਲੇਕਿਨ ਹਜੇ ਤੱਕ ਇਹਨਾਂ ਵੱਲੋਂ ਨੰਬਰ ਪਲੇਟਾਂ ਤੱਕ ਨਹੀਂ ਲਵਾਈਆਂ। ਬਹੁਤ ਸਾਰੇ ਆਟੋ ਅਤੇ ਈ ਰਿਕਸ਼ਾ ਚਾਲਕਾਂ ਦੇ ਕੋਲ ਡਰਾਈਵਿੰਗ ਲਾਇਸੈਂਸ ਵੀ ਨਹੀਂ ਹੈ, ਜਿਸ ਨੂੰ ਲੈ ਕੇ ਹੁਣ ਪੁਲਿਸ ਨੇ ਸ਼ਿਕੰਜਾ ਕੱਸ ਦਿੱਤਾ ਹੈ ਤੇ ਈ ਰਿਕਸ਼ਾ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਹੈ ਉਹ ਲੋਡ ਵੀ ਲੱਦਿਆ ਜਾ ਰਿਹਾ ਅਤੇ ਕੁਝ ਨੂੰ ਇਹਨਾਂ ਵੱਲੋਂ ਚੇਤਾਵਨੀ ਦੇ ਕੇ ਛੱਡਿਆ ਗਿਆ। ਦੱਸ ਦਈਏ ਕਿ ਪਿਛਲੇ ਸਮੇਂ ਕਾਫੀ ਸਾਰਾ ਕ੍ਰਾਈਮ ਹੈ ਜਿਹੜਾ ਉਹ ਈ ਰਿਕਸ਼ਾ ਦੇ ਵਿੱਚ ਹੋਇਆ ਹੈ। ਇਸ ਨੂੰ ਲੈ ਕੇ ਅੱਜ ਬਠਿੰਡਾ ਟਰੈਫਿਕ ਪੁਲਿਸ ਦੇ ਇੰਚਾਰਜ ਮੈਨੇਜਰ ਸਿੰਘ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਦੋਂ ਵੀ ਤੁਸੀਂ ਈ ਰਿਕਸ਼ਾ ਦਾ ਜਾਂ ਆਟੋ ਦੇ ਵਿੱਚ ਸਫ਼ਰ ਕਰਨਾ ਹੈ, ਖਾਸ ਕਰਕੇ ਔਰਤਾਂ ਵੱਲੋਂ, ਤਾਂ ਉਹ ਪਹਿਲਾਂ ਇਸ ਦਾ ਨੰਬਰ ਪਲੇਟ ਜ਼ਰੂਰ ਦੇਖਣ। ਅਗਰ ਉਸ 'ਤੇ ਨੰਬਰ ਪਲੇਟ ਨਹੀਂ ਲੱਗਿਆ ਹੋਇਆ ਤਾਂ ਕੋਈ ਵੀ ਵਿਅਕਤੀ ਕਿਸੇ ਵੀ ਈ ਰਿਕਸ਼ਾ ਜਾਂ ਆਟੋ ਦੇ ਵਿੱਚ ਜਿਹੜਾ ਉਹ ਸਫ਼ਰ ਨਾ ਕਰੇ। ਇਸ ਦੇ ਨਾਲ ਜਿੱਥੇ ਕ੍ਰਾਈਮ ਹੋ ਰਿਹਾ, ਉੱਥੇ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਈ ਰਿਕਸ਼ਾ ਚਾਲਕ ਨੇ ਜਿਹੜੇ ਡਰਾਈਵਰ ਦੇ ਨਾਲ ਇੱਕ ਸੀਟ ਹੋਰ ਇਹਨਾਂ ਵੱਲੋਂ ਲਗਾਈ ਜਾਂਦੀ ਹੈ, ਜਿਸ ਦੇ ਉੱਤੇ ਇਹਨਾਂ ਦਾ ਆਪਣਾ ਬੰਦਾ ਹੀ ਬੈਠਦਾ ਹੈ ਤੇ ਇਸ ਦੇ ਨਾਲ ਨੇ ਜਿਹੜੇ ਇਹ ਦੋਨੇ ਰਲ ਕੇ ਨੇ ਜਿਹੜੇ ਇਹ ਵੱਡਾ ਕ੍ਰਾਈਮ ਕਰਦੇ ਹਨ। ਦੇਖ ਲਓ ਤਸਵੀਰਾਂ, ਇਹ ਈ ਰਿਕਸ਼ਾ ਬਾਉਂਡ ਕੀਤਾ ਗਿਆ, ਜਿਸ ਨੂੰ ਟਰੈਫਿਕ ਪੁਲਿਸ ਆਪਣੇ ਦਫ਼ਤਰ ਲੈ ਕੇ ਜਾ ਰਹੀ ਹੈ। ਸਾਰੀਆਂ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਲਿਬਰਟੀ ਚੌਂਕ ਦੀਆਂ, ਇਹ ਸਾਰੀਆਂ ਨੇ ਆਪਣਾ ਤਸਵੀਰਾਂ ਨੇ, ਜਿੱਥੇ ਅੱਜ ਟਰੈਫਿਕ ਪੁਲਿਸ ਦੇ ਇੰਚਾਰਜ ਵੱਲੋਂ ਜਿਹੜੇ ਦੋ ਈ ਰਿਕਸ਼ਾ ਨੇ ਜਿਹੜੀ ਉੱਥੇ ਖੜ੍ਹ ਕੇ ਨਾਕਾ ਲਗਾ ਕੇ ਬੌਂਡ ਕੀਤੇ ਗਏ ਅਤੇ ਨਾਲ ਨਾਲ ਇਹਨਾਂ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਅਗਰ ਜੋ ਸਾਨੂੰ ਸਮਾਂ ਦਿੱਤਾ 5 ਦਿਨਾਂ ਦਾ, ਉਸ ਦੇ ਵਿੱਚ ਵਿੱਚ ਆਪਣੀਆਂ ਨੰਬਰ ਪਲੇਟਾਂ ਨਾ ਲਵਾਈਆਂ ਜਾਂ ਆਪਣੇ ਡਰਾਈਵਿੰਗ ਲਾਇਸੈਂਸ ਨਾ ਲੈ ਕੇ ਆਏ, ਤਾਂ ਜਦ ਇਹ ਸੜਕਾਂ 'ਤੇ ਆਉਣਗੇ ਤਾਂ ਇਹਨਾਂ ਵੱਲੋਂ ਸਖਤੀ ਕੀਤੀ ਜਾਵੇਗੀ ਅਤੇ ਇਹਨਾਂ ਨੂੰ ਬਾਉਂਡ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਬਠਿੰਡਾ ਸ਼ਹਿਰ ਦੇ ਅੰਦਰ ਲਗਭਗ 10-11 ਹਜ਼ਾਰ ਦੇ ਲਗਭਗ ਆਟੋ ਤੇ ਈ ਰਿਕਸ਼ਾ ਚੱਲ ਰਹੇ ਹਨ, ਲੇਕਿਨ 3500 ਦੇ ਆਸ-ਪਾਸ ਦੀ ਲੋੜ ਹੈ। ਇੰਨੇ ਜ਼ਿਆਦਾ ਈ ਰਿਕਸ਼ਾ ਇੱਥੇ ਆਪਣਾ ਚੱਲ ਰਹੇ ਹਨ, ਜਿਸ ਨੂੰ ਲੈ ਕੇ ਟਰੈਫਿਕ ਦੀ ਸਮੱਸਿਆ ਵੀ ਕਾਫੀ ਵੱਡੀ ਹੈ ਇੱਥੇ।
ਆ ਰਹੀ ਹੈ। ਇਹ ਦੇਖ ਲਓ ਤਸਵੀਰਾਂ, ਬੱਸ ਸਟੈਂਡ ਦੇ ਬਾਹਰ ਬਹੁਤ ਜ਼ਿਆਦਾ ਈ ਰਿਕਸ਼ਾ ਨੇ ਜਿਹੜੇ ਉਹ ਖੜ੍ਹੇ ਹੋਏ ਦਿਖਾਈ ਦੇ ਰਹੇ ਹਨ, ਜਿਸ ਦੇ ਨਾਲ ਇੱਥੇ ਲੋਕਾਂ ਨੂੰ ਲੰਘਣਾ ਵੀ ਮੁਸ਼ਕਲ ਹੋ ਜਾਂਦਾ। ਉੱਥੇ ਨਾਲ ਨਾਲ ਦੁਕਾਨਦਾਰਾਂ ਨੂੰ ਵੀ ਵੱਡੀ ਸਮੱਸਿਆ ਆਉਂਦੀ ਹੈ।
ਸਰ, ਨਾਮ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ, ਟ੍ਰੈਫਿਕ ਇੰਚਾਰਜ ਬਠਿੰਡਾ ਜੀ।
ਕਿਸ ਤਰ੍ਹਾਂ ਦੀ ਮੁਹਿੰਮ ਸਟਾਰਟ ਕੀਤੀ ਗਈ ਹੈ ਤੁਹਾਡੇ ਵੱਲੋਂ ਆਟੋ ਰਿਕਸ਼ਾ ਲਈ?
ਸਾਡੇ ਮਾਨਯੋਗ ਐਸਐਸਪੀ ਬਠਿੰਡਾ ਦੇ ਗਾਈਡੈਂਸ ਦੇ ਤਹਿਤ ਡਿਊਟੀ ਕਰ ਰਹੇ ਹਾਂ। ਅਸੀਂ ਈ ਰਿਕਸ਼ਾ, ਆਟੋ, ਜਿਹੜੇ ਬੁਲਟ ਪਟਾਕੇ ਮਾਰਦੇ ਆ ਜਾਂ ਫਿਰ ਕੋਈ ਵੀ ਗੱਡੀ, ਕੋਈ ਹੋਰ ਨੰਬਰ ਪਲੇਟ, ਜਿਹਦੇ ਨੰਬਰ ਪਲੇਟ ਨਹੀਂ ਲੱਗੀ, ਨੰਬਰ ਪਲੇਟ ਸਰਕਾਰੀ ਨਹੀਂ ਲੱਗੀ, ਉਸ ਨੂੰ ਅਸੀਂ ਵਿਸ਼ੇਸ਼ ਤੌਰ ਤੇ ਚੈਕਿੰਗ ਕਰ ਰਹੇ ਹਾਂ। ਜੇਕਰ ਸਾਡੀ ਸੈਟੀਸਫਾਈ ਨਹੀਂ ਹੁੰਦੀ ਤਾਂ ਅਸੀਂ ਉਸ ਵਹੀਕਲ ਨੂੰ ਤੇ ਬੰਦ ਹੀ ਕਰ
ਮਹਿਲਾਵਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਰਾਤ ਦੇ ਸਮੇਂ ਜਾਂ
ਅਸੀਂ ਮਹਿਲਾਵਾਂ ਨੂੰ ਤੇ ਅਸੀਂ ਇਹੀ ਬੇਨਤੀ ਕਰ ਰਹੇ ਹਾਂ ਵੀ ਰਾਤ ਨੂੰ ਜਦੋਂ ਵੀ ਤੁਹਾਨੂੰ ਕੋਈ ਐਮਰਜੈਂਸੀ ਲਿਫਟ ਲੈਣੀ ਪੈਂਦੀ ਹੈ ਤਾਂ ਤੁਸੀਂ ਈ ਰਿਕਸ਼ਾ ਜਾਂ ਆਟੋ ਹੈ, ਉਹ ਤੇ ਨੰਬਰ ਪਲੇਟ ਰਜਿਸਟ੍ਰੇਸ਼ਨ ਜ਼ਰੂਰ ਦੇਖੋ। ਜੇਕਰ ਨਹੀਂ ਹੈ ਤਾਂ ਤੁਸੀਂ ਉਹ ਤੇ ਬਿਲਕੁਲ ਸਫ਼ਰ ਨਹੀਂ ਕਰਨਾ।
ਕਿੰਨੇ ਕੁ ਆਟੋ ਸ਼ਹਿਰ ਦੇ ਅੰਦਰ ਜੇ ਆਪਾਂ ਗੱਲ ਕਰੀਏ ਚੱਲ ਰਹੇ ਨੇ, ਕਿੰਨੇ ਕੁ ਜ਼ਰੂਰਤ ਹੈਗੀ?
ਆਟੋ ਮੇਰੇ ਹਿਸਾਬ ਨਾਲ ਤਾਂ 10,000 ਪਲੱਸ ਆਟੋ ਹੈਗਾ ਹੈ ਤੇ 3000 3500 ਦੀ ਆਪਣੇ ਲੋੜ ਹੈ, ਜੋ ਕਿ ਆਟੋ ਬਹੁਤ ਜ਼ਿਆਦਾ ਹੈ। ਪਰ ਆਟੋ ਜ਼ਿਆਦਾ ਤਾਂ ਚਲੋ, ਇਹ ਜੇ ਕਿਸੇ ਦਾ ਰੁਜ਼ਗਾਰ ਚੱਲ ਰਿਹਾ, ਸਾਨੂੰ ਕੋਈ ਇਤਰਾਜ਼ ਤਾਂ ਨਹੀਂਗਾ ਉਹਦੇ 'ਚ, ਪਰ ਅਸੀਂ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ ਵੀ ਨੰਬਰ ਪਲੇਟ, ਰਜਿਸਟ੍ਰੇਸ਼ਨ, ਉਹਦਾ ਐਡਰੈਸ ਹੋਣਾ ਸਾਨੂੰ ਬਹੁਤ ਜ਼ਰੂਰੀ ਹੈ।
ਨਗਰ ਨਿਗਮ ਵੱਲੋਂ ਵੀ ਜਿਹੜੇ ਹੈਗੇ ਪਿਛਲੇ ਦਿਨ ਜਿਹੜੀ ਹੈ ਮੁਹਿੰਮ ਚਲਾਈ ਸੀਗੀ, ਉਹਦਾ ਫਿਰ ਕੀ ਬਣਿਆ, ਵਿੱਚ ਹੀ ਰਹਿ ਗਈ?
ਅਸੀਂ ਨਗਰ ਨਿਗਮ ਵਾਲਿਆਂ ਨੇ ਇੱਕ ਵਾਰੀ ਅਸੀਂ ਗੱਲ ਕਰੀ ਸੀ, ਉਹ ਪ੍ਰੋਸੈਸ ਚੱਲ ਰਿਹਾ। ਉਹ ਕਹਿੰਦੇ ਅਸੀਂ ਨੰਬਰ ਪਲੇਟ ਅਸੀਂ ਲਾ ਕੇ ਦੇਵਾਂਗੇ ਆਪਦਾ ਉਸਦਾ। ਉਹਦੇ ਤੇ ਚਲੋ ਸਾਨੂੰ ਬਹੁਤ ਫਾਇਦਾ ਹੋ ਜਾਊ, ਉਹਦੇ 'ਚ ਐਡਰੈਸ ਸਾਨੂੰ ਮਿਲ ਜੂਗਾ ਨੰਬਰ ਪਲੇਟ ਦਾ ਵੀ ਤੇ ਘਰ ਦਾ ਐਡਰੈਸ ਵੀ।
ਕ੍ਰਾਈਮ ਕਿੰਨਾ ਕੁ ਵੱਧ ਰਿਹਾ ਇਹਦੇ ਨਾਲ ਜੀ ਗੱਲ ਕਰੀਏ ਤਾਂ, ਜੇ ਜਿਹੜੇ ਪਿੰਡਾਂ ਪਰ ਚੱਲ ਰਹੀ ਹੈ?
ਕ੍ਰਾਈਮ ਜੇ ਹੁਣ ਕੋਈ ਰਾਤ ਦੇ ਟਾਈਮ ਹੀ ਕੋਈ ਹੈ, ਪਰ ਦਿਨ ਦੇ ਟਾਈਮ ਤਾਂ ਅਸੀਂ ਬਹੁਤ ਨਾਕੇ ਨੂਕੇ ਸਾਡੇ ਸਖਤ ਆ, ਰਾਤ ਨੂੰ ਵੀ ਪੀਸੀਆਰ ਲੱਗੀ ਹੋਈ ਹੈ। ਹੁਣ ਸਪੈਸ਼ਲ ਅਸੀਂ ਡੀਐਸਪੀ ਟ੍ਰੈਫਿਕ ਪੀਸੀਆਰ ਨੇ, ਰਾਤ ਨੂੰ ਪੀਸੀਆਰ ਵਾਲਿਆਂ ਨੂੰ ਵੀ ਬਹੁਤ ਸਖਤ ਹਦਾਇਤ ਹੈ ਵੀ ਰਾਤ ਨੂੰ ਬਿਨਾਂ ਈ ਰਿਕਸ਼ਾ ਜਿਹੜਾ ਬਿਨਾਂ ਨੰਬਰ ਪਲੇਟ ਤੋਂ ਬਿਨਾਂ ਉਸ ਤੋਂ ਘੁੰਮਦਾ ਹੈ ਤੇ ਉਹਨੂੰ ਬਾਉਂਡ ਕੀਤਾ ਜਾਵੇ।
ਨੰਬਰ ਨਹੀਂ ਹੈ ਜਿਨ੍ਹਾਂ ਦੇ, ਉਹਨਾਂ ਦੇ ਫਿਰ ਉਹ ਵੀ ਕਿਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਨੂੰ ਅਸੀਂ ਬੰਦ ਕਰਾਂਗੇ, ਆਪੇ ਆਪਦਾ ਨੰਬਰ ਲੈਣਗੇ, ਆਰਟੀਓ ਤੋਂ ਛਡਾਉਣਗੇ। ਜੇ ਆਰਟੀਓ ਛੱਡੂਗਾ ਤਾਂ ਅਸੀਂ ਫਿਰ ਛੱਡਾਂਗੇ।
ਲਾਇਸੈਂਸ ਵੀ ਬਹੁਤ ਸਾਰਿਆਂ ਕੋਲ ਹੈ ਨਹੀਂ, ਇਸ ਬਾਰੇ ਕੀ?
ਹਾਂ, ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ, ਉਹ ਵੀ ਅਸੀਂ ਉਹਨਾਂ ਨੂੰ ਚਲਾਨ ਕੱਟਾਂਗੇ ਜੇ ਉਹਨਾਂ ਕੋਈ ਆਰਸੀ ਹੈਗੀ ਤਾਂ। ਜੇ ਆਰਸੀ ਲਾਇਸੈਂਸ ਦੋਨੇ ਹੈ ਨਹੀਂ ਤਾਂ ਅਸੀਂ ਬਾਉਂਡ ਕਰਾਂਗੇ।